ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ California ਦੇ ਲਾਸ ਏਂਜਲਸ ਦੇ ਵਿੱਚ ਇਰਾਕ ਅਤੇ ਸੀਰੀਆ ਦੇ ਵਿੱਚ ਤਾਇਨਾਤ ਕੁੱਲ ਅਮਰੀਕੀ ਸੈਨਿਕਾਂ ਦੇ ਨਾਲੋਂ ਵੱਧ ਫੌਜ ਤਾਇਨਾਤ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਹ ਕਦਮ ਉਹਨਾਂ ਦੇ ਵੱਲੋਂ ਐਲਏ ਦੇ ਵਿੱਚ ਉਹਨਾਂ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਦੇ ਵਿਰੋਧ ਦੇ ਵਿੱਚ ਹੋ ਰਹੇ ਹਿੰਸਕ ਪ੍ਰਦਰਸ਼ਨਾਂ ਨੂੰ ਰੋਕਣ ਦੇ ਲਈ ਚੁੱਕਿਆ ਗਿਆ ਹੈ। ਲਾਸ ਏਂਜਲਸ ਦੇ ਵਿੱਚ ਲਗਭਗ 4000 ਨੈਸ਼ਨਲ ਗਾਰਡ ਅਤੇ 700 ਤੋਂ ਵੱਧ ਸਰਗਰਮ ਡਿਊਟੀ ਮਰੀਨਾਂ ਨੂੰ ਤਾਇਨਾਤ ਕੀਤਾ ਗਿਆ ਹੈ, ਜੋ ਕਿ ਇਰਾਕ ਦੇ ਵਿੱਚ 2500 ਅਤੇ ਸੀਰੀਆ ਦੇ ਵਿੱਚ 1500 ਸੈਨਿਕਾਂ ਦੇ ਨਾਲੋਂ ਵੱਧ ਨੇ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ California ਦੇ ਲਾਸ ਏਂਜਲਸ ਵਿੱਚ ਲਗਭਗ 4000 ਨੈਸ਼ਨਲ ਗਾਰਡ ਅਤੇ 700 ਤੋਂ ਵੱਧ ਸਰਗਰਮ ਡਿਊਟੀ ਮਰੀਨਾਂ ਨੂੰ ਤਾਇਨਾਤ ਕੀਤਾ ਹੈ, ਜੋ ਕਿ ਇਰਾਕ ਵਿੱਚ 2500 ਅਤੇ ਸੀਰੀਆ ਵਿੱਚ 1500 ਸੈਨਿਕਾਂ ਨਾਲੋਂ ਵੱਧ ਏ। ਪੈਂਟਾਗਨ ਨੇ ਕਿਹਾ ਕਿ ਇਸ ਤਾਇਨਾਤੀ ਕਾਰਵਾਈ ਨਾਲ ਟੈਕਸ ਦਾਤਾਵਾਂ ਨੂੰ 60 ਦਿਨਾਂ ਵਿੱਚ $134 ਮਿਲੀਅਨ ਦਾ ਨੁਕਸਾਨ ਹੋਵੇਗਾ। ਇਹ ਹਿੰਸਕ ਪ੍ਰਦਰਸ਼ਨ 6 ਜੂਨ ਨੂੰ ਸ਼ੁਰੂ ਹੋਏ, ਜਦੋਂ ਆਈਸੀਈ ਨੇ ਬਿਨਾਂ ਦਸਤਾਵੇਜ਼ਾਂ ਵਾਲੇ ਪ੍ਰਵਾਸੀਆਂ ਨੂੰ ਵੱਡੇ ਪੱਧਰ ਤੇ ਹਿਰਾਸਤ ਵਿੱਚ ਲੈਣਾ ਸ਼ੁਰੂ ਕੀਤਾ। 7 ਜੂਨ ਤੱਕ ਘੱਟੋ-ਘੱਟ 44 ਲੋਕ ਗ੍ਰਿਫਤਾਰ ਕੀਤੇ ਗਏ। ਪ੍ਰਦਰਸ਼ਨ ਬਾਅਦ 'ਚ ਦੰਗਿਆਂ ਵਿੱਚ ਬਦਲ ਗਏ। ਟਰੰਪ ਨੇ California ਦੇ ਗਵਰਨਰ ਗੈਵਿਨ ਨਿਊਸਮ ਨਾਲ ਸਲਾਹ ਮਸ਼ਵਰਾ ਕੀਤੇ ਬਿਨਾਂ ਹੀ ਇਹ ਫੌਜੀ ਤਾਇਨਾਤੀ ਦਾ ਆਦੇਸ਼ ਦਿੱਤਾ, ਜਿਸ ਕਾਰਨ ਗਵਰਨਰ ਨੇ ਇਸ ਕਦਮ ਦੀ ਸਖਤ ਨਿੰਦਾ ਕੀਤੀ ਅਤੇ ਕਿਹਾ ਕਿ ਇਹ ਲੋਕਤੰਤਰ ਉੱਤੇ ਹਮਲਾ ਹੈ। ਇਸ ਦੇ ਨਾਲ ਟਰੰਪ ਨੇ ਮੱਧ ਪੂਰਬ ਤੋਂ ਅਮਰੀਕੀ ਫੌਜਾਂ ਨੂੰ ਵਾਪਸ ਬੁਲਾਉਣ ਦੀ ਯੋਜਨਾ ਦਾ ਐਲਾਨ ਕੀਤਾ ਹੈ। ਉਹਨਾਂ ਨੇ ਇਸ ਖੇਤਰ ਨੂੰ ਖਤਰਨਾਕ ਜਗ੍ਹਾ ਕਹਿੰਦੇ ਹੋਏ ਕਿਹਾ ਕਿ ਸੰਯੁਕਤ ਰਾਜ ਈਰਾਨ ਨੂੰ ਪਰਮਾਣੂ ਹਥਿਆਰ ਰੱਖਣ ਦੀ ਆਗਿਆ ਨਹੀਂ ਦੇਵੇਗਾ। ਇਹ ਕਦਮ ਟਰੰਪ ਦੀਆਂ ਸਖਤ ਇਮੀਗ੍ਰੇਸ਼ਨ ਨੀਤੀਆਂ ਅਤੇ ਮੱਧ ਪੂਰਬ ਵਿੱਚ ਅਮਰੀਕੀ ਫੌਜੀ ਹਾਜ਼ਰੀ ਨੂੰ ਘਟਾਉਣ ਦੀ ਯੋਜਨਾ ਦਾ ਹਿੱਸਾ ਹੈ, ਜੋ ਅਮਰੀਕੀ ਰਾਜਨੀਤੀ ਅਤੇ ਵਿਦੇਸ਼ ਨੀਤੀ ਵਿੱਚ ਵੱਡੇ ਬਦਲਾਅ ਦੀ ਨਿਸ਼ਾਨੀ ਹੈ। ਇਸ ਦੌਰਾਨ ਗਵਰਨਰ ਨਿਊਸਮ ਨੇ ਜ਼ੋਰਦਾਰ ਜਵਾਬੀ ਹਮਲਾ ਕੀਤਾ। ਲੋਕਤੰਤਰ ਹਮਲੇ ਅਧੀਨ ਹੈ। ਇਹ ਇੱਕ ਮੌਜੂਦਾ ਰਾਸ਼ਟਰਪਤੀ ਦੁਆਰਾ ਸੱਤਾ ਦੀ ਇਸ ਬੇਸ਼ਰਮੀ ਨਾਲ ਦੁਰਵਰਤੋਂ ਨੇ ਇੱਕ ਜਲਣਸ਼ੀਲ ਸਥਿਤੀ ਨੂੰ ਭੜਕਾਇਆ ਤੇ ਤਣਾਅ ਨੂੰ ਚੁਣਿਆ, ਜਨਤਕ ਸੁਰੱਖਿਆ ਨਾਲੋਂ ਆਪਣੀ ਆਕੜ ਨੂੰ ਪਹਿਲ ਦੇ ਆਧਾਰ ਤੇ ਰੱਖਿਆ। California ਦਾ ਤਾਇਨਾਤੀ ਵਿਰੁੱਧ ਮੁਕੱਦਮਾ ਸੰਘੀ ਅਦਾਲਤ ਵਿੱਚ ਜਾਂਦਾ ਹੈ। ਕਾਨੂੰਨੀ ਵਿਦਵਾਨ ਚੇਤਾਵਨੀ ਦਿੰਦੇ ਹਨ ਕਿ ਟਰੰਪ ਵੱਲੋਂ ਐਮਰਜੈਂਸੀ ਸ਼ਕਤੀਆਂ ਦੀ ਵਰਤੋਂ ਸੰਵਿਧਾਨਿਕ ਸੀਮਾਵਾਂ ਨੂੰ ਵਧਾ ਸਕਦੀ ਹੈ। ਇਹ ਟਕਰਾਅ ਸਿਰਫ ਐਲਏ ਬਾਰੇ ਨਹੀਂ, ਇਹ ਟਰੰਪ ਪ੍ਰਸ਼ਾਸਨ ਦੁਆਰਾ ਡੈਮੋਕ੍ਰੈਟਿਕ ਰਾਜਾਂ ਉੱਤੇ ਸੰਘੀ ਦਬਦਬਾ ਦੁਆਰਾ ਸਥਾਪਿਤ ਕਰਨ ਦੀ ਇੱਕ ਵਿਆਪਕ ਰਣਨੀਤੀ ਦਾ ਹਿੱਸਾ ਹੈ, ਖਾਸ ਕਰਕੇ ਇਮੀਗ੍ਰੇਸ਼ਨ ਤੇ। ਟਰੰਪ ਦੇ ਨਜ਼ਦੀਕੀ ਅਧਿਕਾਰੀ ਇਸ ਨੂੰ ਹੋਰ ਨੀਲੇ ਸ਼ਹਿਰਾਂ ਦੇ ਭਵਿੱਖ ਵਿੱਚ ਕਾਰਵਾਈਆਂ ਲਈ ਇੱਕ ਟੈਸਟ ਕੇਸ ਵਜੋਂ ਦੇਖਦੇ ਹਨ। ਸ਼ਨੀਵਾਰ ਨੂੰ ਹੋਣ ਵਾਲੇ ਨੋ ਕਿੰਗਜ਼ ਡੇ ਵਿਰੋਧ ਪ੍ਰਦਰਸ਼ਨ, ਜੋ ਕਿ ਟਰੰਪ ਦੇ 79ਵੇਂ ਜਨਮਦਿਨ ਅਤੇ ਵਾਸ਼ਿੰਗਟਨ ਵਿੱਚ ਇੱਕ ਯੋਜਨਾਬੱਧ ਫੌਜੀ ਪਰੇਡ ਦੇ ਨਾਲ ਮੇਲ ਖਾਂਦੇ ਹਨ, ਦੇ ਹੋਰ ਅਸ਼ਾਂਤੀ ਪੈਦਾ ਕਰਨ ਦੀ ਉਮੀਦ ਹੈ। ਟਰੰਪ ਪਹਿਲਾਂ ਹੀ ਚੇਤਾਵਨੀ ਦੇ ਚੁੱਕੇ ਹਨ ਕਿ ਪਰੇਡ ਵਿੱਚ ਪ੍ਰਦਰਸ਼ਨਕਾਰੀਆਂ ਦਾ ਬਹੁਤ ਵੱਡੀ ਤਾਕਤ ਨਾਲ ਸਾਹਮਣਾ ਕੀਤਾ ਜਾਵੇਗਾ।
ਜਿੱਥੇ ਟਰੰਪ ਦਾ ਮੰਨਣਾ ਹੈ ਕਿ ਉਹ ਅਸ਼ਾਂਤੀ ਨੂੰ ਸ਼ਾਂਤ ਕਰਕੇ ਨਹੀਂ, ਸਗੋਂ ਇਸ ਨੂੰ ਨਾਟਕੀ ਢੰਗ ਦੇ ਨਾਲ ਪੇਸ਼ ਕਰਕੇ ਐਲਏ ਵਿਰੋਧ ਜਿੱਤ ਰਹੇ ਨੇ, ਤਾਂ ਉੱਥੇ ਹੀ ਵਿਰੋਧ, ਟਕਰਾਵ ਅਤੇ ਕਾਰਵਾਈ ਦਾ ਚੱਕਰ ਸਿੱਧੇ ਤੌਰ ਤੇ ਉਸਦੇ ਕਾਨੂੰਨ ਵਿਵਸਥਾ ਦੇ ਪਲੇਟਫਾਰਮ ਦੇ ਵਿੱਚ ਖੇਡਿਆ ਜਾ ਰਿਹਾ ਹੈ ਤੇ ਨਾਲ ਹੀ ਇਮੀਗ੍ਰੇਸ਼ਨ ਅਤੇ ਸੁਰੱਖਿਆ ਦੇ ਆਲੇ ਦੁਆਲੇ ਰਾਸ਼ਟਰੀ ਬਹਿਸ ਨੂੰ ਮੁੜ ਸੁਰਜੀਤ ਕਰਦਾ ਹੈ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।